ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਪਹੁੰਚਿਆ ਸੀਗਾ ਪਿੰਡ ਇੰਦਗੜ ਵਿਖੇ, ਜ਼ਿਲ੍ਹਾ ਮੋਗਾ। ਤੇ ਇੱਥੇ ਤੁਹਾਨੂੰ ਦਿਖਾਉਣਾ ਜੀ ਬਾਪੂ ਜੀ, ਜੋ ਕਿ ਬਾਪੂ ਜੀ ਦੀ ਉਮਰ ਮੇਰੇ ਖਿਆਲ ਦੇ ਵਿੱਚ 70-80 ਸਾਲ ਦੇ ਨੇੜੇ ਤੇੜੇ ਹੋਊਗੀ। ਤੇ ਇਹ ਬਾਪੂ ਦਾ ਘਰ। ਕਿੰਨੀ ਉਮਰ ਆ ਬਾਪੂ?
ਜ਼ਿਆਦੇ, ਜ਼ਿਆਦੇ।
ਕਿੰਨੀ, 90-90 ਹੋਊ?
90, 95।
90-95?
ਹਾਂ।
90-95 ਸਾਲ ਦੀ ਉਮਰ ਆ ਤੇ ਇਹ ਬਾਪੂ ਦਾ ਘਰ ਆ। ਤੇ ਬਾਪੂ ਨੇ ਗਾਣੇ ਬਹੁਤ ਲਿਖੇ ਹੋਏ ਆ। ਬਾਪੂ, ਕਿੰਨਾ ਟਾਈਮ ਹੋ ਗਿਆ ਲਿਖਦਿਆਂ ਨੂੰ?
ਮੈਂ ਟਾਈਮ ਤਾਂ ਮੇਰਾ, ਹੁਣ ਮੇਰੇ ਲੈਂਸ ਪਾਇਆ ਮੈਂ ਤਾਂ ਨਹੀਂ।
ਲੈਂਸ ਪਾਇਆ ਨਾ ਹੁਣ?
ਹਾਂ।
ਬਾਪੂ ਦੇ ਥੋੜ੍ਹਾ ਟਾਈਮ ਹੋਇਆ। ਕਿੰਨਾ ਟਾਈਮ ਹੋਇਆ ਲੈਂਸ ਪਾਏ ਨੂੰ ਅੱਖ 'ਚ?
ਮੇਰਾ ਖਿਆਲ ਆ ਵੀ ਅਗਲੇ ਵੀਰਵਾਰ ਦਾ ਪਾਇਆ।
ਅਗਲੇ ਵੀਰਵਾਰ ਦਾ।
ਹਾਂ।
ਤੇ ਬਾਪੂ, ਆਪਣਾ ਨਾਂ ਕੀ ਆ?
ਨਾਂ ਤਾਂ ਮਲਕੀਤ ਹੈ।
ਮਲਕੀਤ।
ਅਤੇ ਚੱਲਦਾ ਆਮ ਮੀਤਾ।
ਮੀਤਾ।
ਹਾਂ।
ਇੰਦਗੜ ਦੇ ਵਿੱਚ ਜੇ ਕਿਸੇ ਨੇ ਵੀ ਆਉਣਾ ਹੋਵੇ ਬਾਈ, ਤੇ ਲੋਹਗੜ੍ਹ ਵਾਲੇ ਮੰਨ ਲਓ ਅੱਡੇ ਤੇ, ਬੱਡੂ ਵਾਲੇ ਅੱਡੇ ਤੇ, ਜਿਹੜਾ ਮਰਜ਼ੀ ਬਾਪੂ ਦਾ ਨਾਂ ਪੁੱਛ ਕੇ ਆ ਜੇ। ਤੇ ਬਾਈ, ਬਾਪੂ ਦੇ ਗਾਣੇ ਬਹੁਤ ਸੋਹਣੇ ਸੋਹਣੇ ਲਿਖੇ ਹੋਏ ਆ, ਤੇ ਡਿਊਟ ਵੀ ਲਿਖੇ ਹੋਏ ਆ, ਤੇ ਸੋਲੋ ਵੀ ਬਹੁਤ ਜ਼ਿਆਦਾ ਲਿਖੇ ਆ।
ਮੈਂ ਤੈਨੂੰ ਦੱਸ ਦਿੰਦਾ।
ਹਾਂਜੀ।
ਹੌਲੀ ਹੌਲੀ। ਮੈਥੋਂ ਤਾਂ ਮੁੰਡੇ ਕਈ ਗੱਲਾਂ ਲਿਖਾ ਕੇ ਗਏ ਐ।
ਠੀਕ ਹੈ ਜੀ।
ਬੇਪਰਵਾਹੀਆਂ ਤੇਰੀਆਂ ਤੇ ਤੂੰ ਡਾਢਾ ਬੇਪਰਵਾਹ।
ਬੇਪਰਵਾਹੀਆਂ ਤੇਰੀਆਂ ਤੇ ਤੂੰ ਡਾਢਾ ਬੇਪਰਵਾਹ।
ਹਾਂ।
ਠੀਕ ਹੈ ਜੀ।
ਜਿੱਥੇ ਹੋ ਜੇ ਨਜ਼ਰ ਤੇਰੀ, ਉਹਨੂੰ ਤੱਤੀ ਨਹੀਂ ਲੱਗਦੀ ਵਾ।
ਜਿੱਥੇ ਹੋ ਜੇ ਨਜ਼ਰ ਤੇਰੀ, ਉਹਨੂੰ ਤੱਤੀ ਨਹੀਂ ਲੱਗਦੀ ਵਾ। ਵਾਹ ਬਾਪੂ, ਬਹੁਤ ਸੋਹਣੀਆਂ ਲਾਈਨਾਂ ਲਿਖੀਆਂ।
ਤੇ ਨਾਨਕ ਵੱਡਾ ਆਖੀਏ, ਨਾਨਕ ਵੱਡਾ ਆਖੀਏ ਤੇ
ਨਾਨਕ ਵੱਡਾ ਆਖੀਏ।
ਹਾਂ, ਹੈ ਸ਼ਾਹਾਂ ਦਾ ਸ਼ਾਹ।
ਹੈ ਸਾਹਾਂ ਦਾ ਸਾਹ।
ਸ਼ਾਹਾਂ ਦਾ ਸ਼ਾਹ।
ਸ਼ਾਹਾਂ ਦਾ ਸ਼ਾਹ।
ਹਾਂ।
ਠੀਕ ਹੈ ਬਾਪੂ।
ਸ਼ਾਹਾਂ ਦਾ ਸ਼ਾਹ ਹੈ।
ਠੀਕ ਹੈ ਜੀ। ਬਸ ਕੋਈ ਗੱਲ ਨਹੀਂ ਬਾਪੂ।
ਇਹ ਤੋਂ ਅੱਗੇ ਤੈਨੂੰ ਉਹ ਗੀਤ ਸੁਣਾਉਣਾ ਗੱਲੀ ਗੱਲੀ।
ਠੀਕ ਹੈ ਜੀ।
ਮੈਂ ਹਰ ਦਮ ਯਾਦ ਕਰਾਂ।
ਹਾਂਜੀ। ਮੈਂ ਹਰਦਮ ਯਾਦ ਕਰਾਂ।
ਹਾਂ। ਮੈਂ ਹਰ ਦਮ ਯਾਦ ਕਰਾਂ।
ਹਾਂਜੀ।
ਯਾਦ ਕਰਾਂ ਮੈਂ ਉੱਠਦਾ ਬਹਿੰਦਾ।
ਯਾਦ ਕਰਾਂ ਮੈਂ ਉੱਠਦਾ ਬਹਿੰਦਾ।
ਹਰ ਸਾਹ ਵਿੱਚ ਨਾਂ ਤੇਰਾ ਲੈਂਦਾ।
ਹਰ ਸਾਹ ਵਿੱਚ ਨਾਂ ਤੇਰਾ ਲੈਂਦਾ।
ਹਾਂ। ਕਿਤੇ ਸੁਣ ਲਾ ਹੋ ਕੇ ਨੇੜੇ।
ਕਿਤੇ ਸੁਣ ਲਾ ਹੋ ਕੇ ਨੇੜੇ।
ਦਰਸ਼ਨ ਦੇ ਆ ਕੇ ਮੈਂ ਯਾਦ ਕਰਾਂ ਹਰ ਵੇਲੇ।
ਆਏ ਹਾਏ। ਹੈਂ? ਦਰਸ਼ਨ ਦੇ ਆ ਕੇ ਮੈਂ ਯਾਦ ਕਰਾਂ ਹਰ ਵੇਲੇ।
ਹਾਂ।
ਬਹੁਤ ਸੋਹਣੇ ਬਾਪੂ। ਕਿੰਨਾ ਟਾਈਮ ਹੋ ਗਿਆ ਲਿਖਦਿਆਂ ਨੂੰ ਤੁਹਾਨੂੰ?
ਮੈਂ ਅਨਪੜ੍ਹ ਕਰਕੇ ਰਹਿ ਗਿਆ ਮੈਂ।
ਅਨਪੜ੍ਹ?
ਹਾਂ, ਕਰਕੇ ਰਹਿ ਗਿਆ ਮੈਂ।
ਅੱਛਾ।
ਤੇ ਨਹੀਂ, ਗੀਤ ਆਪਣੇ ਮੁੰਡੇ ਇੱਥੋਂ ਗਏ ਆ ਭਾਊਆਂ ਦੇ।
ਭਾਊਆਂ ਦੇ?
ਹਾਂ, ਤੇ ਉਹ ਗਏ ਆ ਦੋ ਕੈਸਟਾਂ ਭਰਾ ਕੇ।
ਦੋ ਕੈਸਟਾਂ ਭਰਾ ਕੇ ਲੈ ਕੇ ਗਏ ਤੁਹਾਡੇ ਤੋਂ?
ਹਾਂ।
ਠੀਕ ਹੈ ਜੀ, ਕੋਈ ਗੱਲ ਨਹੀਂ ਬਾਪੂ, ਮੈਂ ਨਾ ਤੁਹਾਡਾ
ਜਿਹੜਾ ਅਨਪੜ੍ਹ ਆਦਮੀ ਹੈ ਨਾ, ਉਹਨੂੰ ਕਦੇ ਚੇਤਾ ਭੁੱਲ ਜਾਂਦਾ।
ਹਾਂਜੀ, ਉਹ ਨਾ ਬਾਪੂ, ਟੈਨਸ਼ਨ ਨਾ ਲੈ।
ਮੈਨੂੰ ਚੇਤਾ ਨਹੀਂ ਭੁੱਲਦਾ ਛੇਤੀ।
ਠੀਕ ਹੈ ਜੀ।
ਉਹ ਚਿਰ ਬਾਹਲਾ ਹੋ ਗਿਆ।
ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਨਾ ਤੁਹਾਡਾ ਇੱਥੇ ਨੰਬਰ ਪਾ ਦੂੰਗਾ, ਤੁਹਾਡਾ ਐਡਰੈਸ ਪਾ ਦੂੰਗਾ, ਤੇ ਜਿਨ੍ਹਾਂ ਨੂੰ ਆਪਾਂ ਕਵਾਂਗੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਆਪਣੇ ਦੋਸਤਾਂ ਨੂੰ, ਤੇ ਤੁਹਾਡੇ ਨਾਲ ਸੰਪਰਕ ਕਰ ਲੈਣਗੇ ਸਾਰੇ ਜਣੇ। ਤੇ ਬਾਪੂ, ਅਸੀਂ ਵੀ ਆਉਂਦੇ ਕਿਸੇ ਦਿਨ ਟਾਈਮ ਕੱਢ ਕੇ, ਫਿਰ ਆਪਾਂ ਜ਼ਰੂਰ ਬੈਠਾਂਗੇ।
ਚੰਗਾ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬੇਬੇ। ਇਹ ਬੇਬੇ, ਹੋਰ ਠੀਕ ਆ?
ਹਾਂ, ਠੀਕ ਆ।
ਸਿਹਤ ਠੀਕ ਆ?
ਵਧੀਆ।
ਬਾਪੂ ਨੇ ਗਾਣੇ ਸੁਣਾਏ ਹੁਣ, ਮੈਂ ਕਿਹਾ ਆਉਂਦੇ ਕਿਸੇ ਦਿਨ ਅਸੀਂ।
ਤੂੰ ਆਉਂਦਾ ਨਹੀਂ ਨਾ।
ਅੱਛਾ, ਇਹ ਬੇਬੇ ਜੀ ਹੈ ਜੀ ਬਾਪੂ ਦੇ ਘਰ ਵਾਲੀ। ਬੇਬੇ, ਤੁਹਾਡਾ ਕੀ ਨਾਮ ਆ?
ਗੁਰਦਿਆਲ ਕੌਰ।
ਗੁਰਦਿਆਲ ਕੌਰ, ਠੀਕ ਹੈ ਜੀ। ਤੇ ਅਸੀਂ ਆਉਂਦੇ ਫਿਰ ਬਾਪੂ, ਮਾਰਦੇ ਗੇੜਾ ਕਿਸੇ ਦਿਨ।
ਆਹ ਸੁਣ ਤਾਂ ਲੈ ਪਹਿਲਾਂ।
ਹਾਂਜੀ।
ਪਹਿਲਾਂ ਸੁਣ ਲੈ।
ਹਾਂਜੀ।
ਕੁਰਸੀ ਚੱਕ
ਪਹਿਲਾਂ ਵੀ ਆ।
ਨਾ ਨਾ, ਕੁਰਸੀ ਬਸ ਬੇਬੇ।
ਬਸ ਇਹ ਕੁਰਸੀ।
ਲੈ ਫੜ।